ਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? I hope ਸਾਰੇ ਤੁਸੀਂ ਵਧੀਆ ਹੋਣਗੇ। ਮੈਂ ਵੀ ਫਸਟ ਕਲਾਸ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਤੇ ਮੈਂ ਇੱਥੇ ਆਇਆ ਸੀਗਾ ਬੰਬਈ, ਤੇ ਬੰਬਈ ਮੈਂ ਕੀ ਕਰਨ ਆਇਆ ਸੀਗਾ? ਐਕਚੁਅਲੀ ਬੰਬੇ ਦੇ ਵਿੱਚ ਮੈਂ ਜੋਬ ਕਰਦਾ ਹਾਂ। ਤੇ ਹੁਣ ਜਿਹੜੇ ਵੀਡੀਓ ਆਣਗੇ, ਮੇਰੇ ਇਕੱਲੇ ਦੇ ਵੀਡੀਓ ਆਣਗੇ, ਮੇਰੀ ਫੈਮਿਲੀ ਦੇ ਨਾਲ ਵੀਡੀਓ ਨਹੀਂ ਆਣਗੇ। ਜਿਸ ਟਾਈਮ ਮੈਂ ਘਰ ਹੋਵਾਂਗਾ ਜਾਂ ਫਿਰ ਘਰ ਜਾਵਾਂਗਾ ਨੈਕਸਟ ਟਾਈਮ, ਤੇ ਫੈਮਿਲੀ ਦੇ ਨਾਲ ਵਲੋਗ ਆਣਗੇ ਵਧੀਆ ਵਧੀਆ। ਤੇ ਇਸ ਟਾਈਮ ਮੈਂ ਇਕੱਲੇ ਦੀ ਵੀਡੀਓ ਆਣਗੀ ਮੇਰੀ, ਠੀਕ ਹੈ। ਤੇ ਮੈਂ ਜਿਹੜਾ ਆਪਣਾ ਜੋਬ ਕਰਦਾ ਵਾਂ, ਵਰਕ ਕਰਦਾ, ਉਹ ਕਿਹੜਾ ਮੈਂ ਕੰਮ ਕਰਦਾ ਵਾ, ਉਹ ਮੈਂ ਆਹ ਤੁਹਾਨੂੰ ਦੱਸ ਦੇਣਾ। ਆਹ ਇੱਥੇ ਪਿੱਛੇ ਤੁਸੀਂ ਦੇਖਦੇ ਪਏ ਹੋ, ਇਹ ਹੈਗਾ ਜੀ ਮੇਰਾ ਸਿਸਟਮ। ਹੋਸਪਿਟਲ ਦੇ ਅੰਦਰ ਮੈਂ ਜੋਬ ਕਰਦਾ ਵਾਂ, ਐਕਸਰੇ ਦਾ ਮੇਰਾ ਕੰਮ ਹੈਗਾ। ਤੇ ਆਹ ਪਿੱਛੇ ਸਿਸਟਮ ਹੈਗਾ, ਆਹ ਪਿੱਛੇ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਪਿੱਛੇ ਮਸ਼ੀਨਾਂ ਲੱਗੀਆਂ, ਪ੍ਰਿੰਟਰ ਹੈ, ਇਹ ਆਪਣਾ ਐਫ ਸੀ ਆਰ ਲੱਗਾ ਹੈ, ਠੀਕ ਹੈ, ਪ੍ਰਾਈਮਰ ਦਾ। ਤੇ ਆਪਣਾ ਜੇ ਪੀ ਸੀ ਪੀ ਸੀ ਆਰ ਦਾ ਆਪਣਾ ਸੈੱਟ ਹੈਗਾ ਪੂਰਾ, ਠੀਕ ਹੈ। ਇਹਦੇ 'ਚ ਐਕਸਰੇ ਵੀ ਤੁਹਾਨੂੰ ਲੱਭੇ ਕਰਦੇ ਹੋਣੇ ਆ। ਇਹ ਐਕਸਰੇ ਮੈਂ ਹੁਣੇ ਕੀਤੇ ਹੈਗੇ ਆ, ਤੇ ਮੈਂ ਤੁਹਾਨੂੰ ਆਹ ਥੋੜ੍ਹਾ ਜਿਹਾ ਦੱਸ ਵੀ ਦੇਣਾ। ਆਹ ਐਕਸਰੇ ਮੈਂ ਹੁਣੇ ਕੀਤੇ ਹੈਗੇ ਆ, ਠੀਕ ਹੈ। ਇਹ ਆਪਣਾ ਪੂਰਾ ਸਿਸਟਮ ਹੈਗਾ ਜੀ, ਇਹ ਆਪਣੀਆਂ ਪੂਰੀਆਂ ਮਸ਼ੀਨਾਂ, ਆਹ ਏਸੀ ਲੱਗਿਆ, ਪੱਖਾ ਹੈਗਾ ਜੀ। ਆਪਾਂ ਇਹ ਪੂਰਾ ਸਾਡਾ ਇੰਨਾ ਜਿਹਾ ਰੂਮ ਹੈਗਾ, ਇਹਦੇ 'ਚ ਸਾਡਾ ਪੂਰਾ ਸੈੱਟ ਹੈਗਾ, ਠੀਕ ਹੈ। ਜਿਹੜੀ ਸ਼ੂਟ ਕਰਨੇ ਵਾਲੀ ਮਸ਼ੀਨ ਆ, ਉਹ ਦੂਸਰੇ ਕਮਰੇ 'ਚ ਹੈ, ਠੀਕ ਹੈ। ਇੱਥੇ ਆਪਾਂ ਸਿਰਫ ਓਨਲੀ ਐਕਸਰੇ ਕਰਕੇ, ਰੀਡ ਕਰਕੇ ਪ੍ਰਿੰਟ ਦਿੰਦੇ ਹਾਂ, ਠੀਕ ਹੈ। ਜਿੱਦਾਂ ਐਕਸਰੇ ਦੀ ਫਿਲਮ ਜਿਹਨੂੰ ਬੋਲਦੇ ਆ, ਉਹ ਆਪਾਂ ਦਿੰਦੇ ਹਾਂ, ਠੀਕ ਹੈ। ਤੇ ਇੱਥੇ ਮੇਰਾ ਇੱਥੇ ਮੇਰਾ ਕੰਮ ਹੈਗਾ, ਬੰਬੇ 'ਚ ਮੈਂ ਜੋਬ ਕਰਦਾ, ਠੀਕ ਹੈ। ਤੇ ਜਿਹੜੇ ਬਲੋਗ ਆਉਣਗੇ, ਵਧੀਆ ਵਧੀਆ ਹੀ ਬਲੋਗ ਆਉਣਗੇ। ਤੁਸੀਂ ਮੈਨੂੰ ਸਪੋਰਟ ਕਰਨਾ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖਣਾ, ਠੀਕ ਹੈ। ਤੇ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀਗਾ ਕਿ ਹੁਣ ਜਿਹੜੇ ਬਲੋਗ ਆਉਣੇ ਆ, ਉਹ ਥੋੜ੍ਹੇ ਮੇਰੇ ਇਕੱਲੇ ਦੇ ਬਲੋਗ ਆਉਣੇ ਹੈਗੇ ਆ, ਕਿਉਂਕਿ ਮੈਂ ਆ ਗਿਆ ਆਪਣੀ ਜੋਬ 'ਤੇ। ਤੇ ਜੋਬ 'ਤੇ ਜਿੰਨਾ ਮੇਰੇ ਕੋਲ ਟਾਈਮ ਲੱਗੇਗਾ ਵੀਡੀਓ ਬਣਾਉਣੇ ਤਾਈਂ, ਉਨਾ ਮੈਂ ਵੀਡੀਓ ਬਣਾਵਾਂਗਾ। ਵਿੱਚ ਆਏ ਆਏਗੀ ਵੀਡੀਓ, ਕਦੀ ਨਹੀਂ ਵੀ ਆਏਗੀ ਤੇ ਆਏਗੀ ਵੀ ਆਏਗੀ, ਇੱਦਾਂ ਨਹੀਂ ਹੈ ਮਤਲਬ ਕਿ ਵੀਡੀਓ ਨਹੀਂ ਆਏਗੀ। ਆਏਗੀ ਵੀਡੀਓ, ਪਰ ਥੋੜ੍ਹੇ ਥੋੜ੍ਹੇ ਟਾਈਮ ਦੇ ਬਾਅਦ ਵੀਡੀਓ ਆਏਗੀ, ਠੀਕ ਹੈ। ਪਰ ਕੰਟੀਨਿਊ ਵੀਡੀਓ ਨਹੀਂ ਆਉਣੀ ਹੁਣ, ਕਿਉਂਕਿ ਮੈਂ ਜੋਬ 'ਤੇ ਹਾਂ ਅਤੇ ਮੈਨੂੰ ਕੰਮ ਵੀ ਦੇਖਣਾ ਪੈਂਦਾ ਆਪਣਾ, ਠੀਕ ਹੈ। ਤੇ ਦੋਸਤੋ, ਆਹੀ ਮੈਂ ਤੁਹਾਨੂੰ ਦੱਸਣਾ ਸੀ, ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਸੀ ਕਿ ਮੈਂ ਹੁਣ ਜੋਬ 'ਤੇ ਆ ਗਿਆ, ਆਪਣੇ ਕੰਮ 'ਤੇ ਆ ਗਿਆ ਬੰਬੇ। ਤੇ ਮੈਂ ਕੰਮ 'ਤੇ ਵੀ ਥੋੜ੍ਹਾ ਹੁਣ ਬਿਜ਼ੀ ਧਿਆਨ ਦੇਣ ਲੱਗ ਪਿਆ ਤੇ ਬਿਜ਼ੀ ਹੋ ਜਾਣਾ, ਤੇ ਵੀਡੀਓ ਆਉਣਗੀ, ਸਹੀ ਸਹੀ ਵੀਡੀਓ ਹੀ ਅੱਛੀ ਚੰਗੀ ਆਉਣਗੀ, ਪਰ ਵਿੱਚ ਵਿੱਚ ਕਰਕੇ ਵੀਡੀਓ ਆਉਣਗੀ, ਠੀਕ ਹੈ ਦੋਸਤੋ। ਇਹ ਅਪਡੇਟ ਮੈਂ ਤੁਹਾਨੂੰ ਦੇਣੀ ਸੀ ਆਪਣੇ ਬਾਰੇ, ਜਿਹੜੀ ਮੈਂ ਤੁਹਾਨੂੰ ਦੱਸਤੀ ਹੈਗੀ ਆ। ਤੇ ਅੱਜ ਤਾਂ ਵੀਡੀਓ ਇਹ ਇੰਨਾ ਹੀ ਹੈ। ਤੇ ਚੰਗੀ ਲੱਗੀ ਹੋਈ ਵੀਡੀਓ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਾਕੀ ਵਧੀਆ ਵਧੀਆ ਵਲੋਗ ਆਉਣਗੇ ਚੈਨਲ ਦੇ ਉੱਪਰ, ਠੀਕ ਹੈ। ਅੱਗੇ ਅੱਗੇ ਜਿੱਦਾਂ ਟਾਈਮ ਲੰਘੇ ਜਾਊਗਾ ਤੇ ਵਧੀਆ ਵਧੀਆ ਫੈਮਿਲੀ ਦੇ ਨਾਲ ਹੀ ਵਲੋਗ ਆਉਣਗੇ, ਠੀਕ ਹੈ। ਬਸ ਤੁਸੀਂ ਸਪੋਰਟ ਕਰਨੀ ਆਪਣੇ ਭਰਾ ਨੂੰ, ਠੀਕ ਹੈ। ਤੇ ਚਲੋ ਅੱਜ ਦਾ ਇੰਨਾ ਹੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਔਰ ਇਹ ਕਿੱਦਾਂ ਸਿਸਟਮ ਐਕਸਰੇ ਕਿੱਦਾਂ ਵਗੈਰਾ ਕਰਦੇ ਆ, ਉਹਦੇ ਤਾਈਂ ਵੀ ਅਲੱਗ ਇੱਕ ਵੀਡੀਓ ਆਏਗੀ ਨਵੀਂ, ਠੀਕ ਹੈ। ਤੇ ਚਲੋ ਅੱਜ ਤਾਂ ਇੰਨਾ ਹੀ ਫਿਰ, ਠੀਕ ਹੈ ਜੀ। ਓਕੇ, ਸਤਿ ਸ਼੍ਰੀ ਅਕਾਲ ਜੀ।